ਕਿਵੇਂ ਜਿਹੜਾ ਪ੍ਰੈਗਨੈਂਸੀ ਨੂੰ ਨੌਂ ਮਹੀਨਿਆਂ ਤੱਕ ਕਾਮਯਾਬ ਕੀਤਾ ਜਾ ਸਕਦਾ ਹੈ, ਕਿਸ ਤਰੀਕੇ ਨਾਲ ਅਸੀਂ ਮਿਸਕੈਰੇਜ ਤੋਂ ਬਚ ਸਕਦੇ ਹਾਂ।
ਸਰ, ਇਸ ਅਸੀਂ ਇੱਕ ਛੋਟਾ ਜਿਹਾ ਗੱਲ, ਮਤਲਬ ਕਿ ਇੱਕ ਮੈਜਿਕ ਫਾਰਮੂਲਾ ਅੱਜ ਮੈਂ ਦੱਸਦੀ ਹਾਂ ਕਿ ਅਸੀਂ ਨਾ ਹੀ ਕਿਸੇ ਡਾਕਟਰ ਦੇ ਮੂੰਹ ਇਹ ਗੱਲ ਸੁਣੀਏ ਕਿ ਤੁਹਾਡਾ ਮਿਸਕੈਰੇਜ ਹੋ ਸਕਦਾ ਹੈ ਜਾਂ ਤੁਹਾਨੂੰ ਆਈਵੀਐਫ ਕਰਾਉਣਾ ਪਏਗਾ। ਸਰ, ਬਹੁਤ ਸੌਖਾ ਟਰੀਟਮੈਂਟ ਹੈ ਜੋ ਸਾਡੇ ਘਰ ਦੇ ਵਿੱਚ ਹੀ ਪਿਆ। ਇਹ ਆਮਲੇ ਦਾ ਮੁਰੱਬਾ ਸਰ, ਇਹਦੇ ਉੱਪਰ ਆ ਲਗਾਇਆ ਕਿ ਅਸੀਂ ਚਾਂਦੀ ਦਾ ਵਰਕ ਲਗਾਇਆ।
ਫਿਰ ਇਹਨੂੰ ਦਹੀਂ 'ਚ ਡੁਬੋ ਕੇ ਖਾ ਲਈਏ ਜੀ?
ਸਰ, ਇਸ ਨੂੰ ਦਹੀਂ ਦੇ ਵਿੱਚ ਇਹਨੂੰ ਨਹੀਂ ਡੁਬੋ ਕੇ ਖਾਣਾ ਗਾ ਜੀ, ਇਹ ਦੂਸਰਾ ਫਾਰਮੂਲਾ ਜਿਹੜਾ ਅਸੀਂ ਡਿਸਕਸ ਕਰਨਾ। ਪਰ ਹੁਣ ਇਹੀ ਕਿ ਅਸੀਂ ਨਾ ਪਹਿਲੇ ਮਹੀਨੇ ਅਬੋਰਟ ਕਰਾਉਣਾ ਹੈ ਜੀ ਸਟ੍ਰਿਕਟਲੀ, ਨਾ ਅਸੀਂ ਦੂਜੇ, ਨਾ ਚੌਥੇ, ਨਾ ਸੱਤਵੇਂ, ਨਾ ਅੱਠਵੇਂ। ਅਸੀਂ ਪ੍ਰੈਗਨੈਂਸੀ ਕਨਸੀਵ ਕੀਤੀ ਹੈ ਤਾਂ ਬੱਚਾ ਅਸੀਂ ਲੈ ਕੇ ਲੈਣਾ ਹੀ ਲੈਣਾ। ਇਹ ਜਿਹੜੀ ਇਹ ਮਿਸਕੈਰੇਜ ਦੇ ਚਾਂਸ ਹੈ, ਐਂਡੋਮੈਟ੍ਰੋਸਿਸ ਲਾਈਨਿੰਗ ਪਤਲੀ ਹੋਏਗੀ, ਅਗਰ ਇਹ ਪਤਲੀ ਹੋਏਗੀ ਤਾਂ ਇਹਦੇ ਵਿੱਚ ਬੇਬੀ ਕੈਰੀ ਲੌਂਗ ਟਾਈਮ ਲਈ ਨਹੀਂ ਹੋ ਸਕੇਗਾ, ਤਾਂ ਆਬਵੀਅਸ ਆ ਸੈਕਿੰਡ ਜਾਂ ਫੋਰਥ ਮੰਥ ਦੇ ਵਿੱਚ ਮਿਸਕੈਰੇਜ ਆਣਾ ਹੀ ਆਣਾ।
ਅਸੀਂ ਖੁਦ ਚਾਹੁੰਦੇ ਨਹੀਂ ਆ ਕਿ ਗਰਭਪਾਤ ਹੋਵੇ, ਪਰ ਡਾਕਟਰ ਸਾਨੂੰ ਕਹਿ ਦਿੰਦੇ ਨੇ ਜੀ ਵੀ ਇਹ ਤਾਂ ਤੁਹਾਨੂੰ ਜਿਹੜਾ ਅਬੋਰਟ ਕਰਵਾਉਣਾ ਹੀ ਪੈਣਾ ਹੈ, ਨਹੀਂ ਤਾਂ ਫਿਰ ਤੁਹਾਡੀ ਜਾਨ ਨੂੰ ਖਤਰਾ ਹੈ।
ਬਲੱਡ ਥੋੜਾ ਜਿਹਾ ਬਲੱਡ ਲੱਗ ਗਿਆ ਜੀ, ਕਹਿੰਦੇ ਪ੍ਰੋਬਲਮ ਹੋ ਗਈ, ਫਿਰ ਡਾਕਟਰ ਕੋਲ ਚਲੇ ਜਾਂਦੇ, ਡਾਕਟਰ ਕਹਿੰਦੇ ਜੀ ਅਬੋਰਟ ਕਰਨਾ ਪਏਗਾ, ਇਹ ਬੱਚਾ ਨਹੀਂ ਠਹਿਰ ਸਕਦਾ, ਇਹ ਦਿੱਕਤਾਂ ਆਉਂਦੀਆਂ। ਤਾਂ ਫਿਰ ਅਸੀਂ ਕਿਉਂ ਨਹੀਂ ਪਹਿਲੇ ਮਹੀਨੇ ਤੋਂ ਹੀ, ਇਹ ਦਹੀਂ ਕਿੰਨਾ ਫਾਇਦੇ ਦਾ ਸਰ, ਜ਼ਬਰਦਸਤ ਬੈਨੀਫਿਟ ਹੈ ਪ੍ਰੈਗਨੈਂਸੀ ਦੇ ਵਿੱਚ, ਕਿਉਂ ਨਾ ਅਸੀਂ ਪਹਿਲੇ ਮਹੀਨੇ ਤੋਂ ਹੀ ਸ਼ੁਰੂ ਕਰ ਲਈ ਸੀ। ਅੱਠ ਮਹੀਨੇ ਮਤਲਬ ਹੀ ਨਹੀਂ, ਤੁਸੀਂ ਇਹ ਦੋਨੋਂ ਚੀਜ਼ਾਂ ਅਗਰ ਮੇਰੀਆਂ ਸ਼ੁਰੂ ਕਰ ਲਈਆਂ ਕੰਸੈਪਸ਼ਨ ਤੋਂ ਲੈ ਕੇ ਅੱਠਵੇਂ ਔਰ ਨੌਵੇਂ ਮਹੀਨੇ ਤੱਕ, ਮੈਂ ਦਾਅਵਾ ਕਰਦੀ ਹਾਂ ਸਰ, ਇਹ ਮਤਲਬ ਉਹਨਾਂ ਦਾ ਮਿਸਕੈਰੇਜ ਛੱਡੋ, ਉਹਨਾਂ ਦਾ ਬੇਬੀ ਹੀ ਬਹੁਤ ਅੱਛਾ ਹੋਣਾ।
ਬਹੁਤ ਵਾਰ ਹੁੰਦਾ ਸਾਡੀ ਭੈਣਾਂ ਨੂੰ ਬੀਪੀ ਕਰਕੇ ਕਨਸੀਵ ਹੀ ਨਹੀਂ ਹੁੰਦਾ ਜੀ ਜਿਨ੍ਹਾਂ ਨੂੰ, ਫਿਰ ਉੱਥੇ ਉਹ ਕੀ ਹੱਲ ਹੈ, ਇਹਨਾਂ ਇਹਨਾਂ ਚੀਜ਼ਾਂ ਨਾਲ ਹੱਲ ਹੋਏਗਾ?
ਤਾਂ ਟੱਚ ਵੁੱਡ ਇਦਾਂ ਇਦਾਂ ਦੇ ਕੇਸ ਆ, ਇਹ ਸੁਭਾਗਿਆ ਮੈਂ ਦਿੰਨੀ ਆ ਜਿਵੇਂ ਤਿੰਨ ਮੰਥ ਦਾ ਟ੍ਰੀਟਮੈਂਟ ਸਰ, ਸੁਭਾਗਿਆ ਦੇ ਤਿੰਨ ਕੈਪਸੂਲ ਖਾਣ ਦੇ ਨਾਲ ਵੀ ਮੇਰੇ ਪੇਸ਼ੈਂਟਸ ਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ।
ਤੁਸੀਂ ਦੱਸ ਰਹੇ ਸੀ ਕਿ ਤੁਸੀਂ ਅੱਜ ਉਹ ਟੈਸਟ ਦੱਸਣ ਵਾਲੇ ਹੋ ਜਿਹੜੇ ਟੈਸਟ ਨਾਲ ਜੇਕਰ ਅਸੀਂ ਸ਼ੁਰੂਆਤ ਦੇ ਵਿੱਚ ਕਰਵਾ ਲਈਏ ਤਾਂ ਪ੍ਰੈਗਨੈਂਸੀ ਨਾਲ ਸੰਬੰਧਿਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੀ ਜਿਹੜੀ ਟੈਨਸ਼ਨ ਹੁੰਦੀ ਹੈ, ਟੈਨਸ਼ਨ ਖਤਮ ਹੋ ਜਾਏਗੀ।
ਇਹ ਟੈਸਟ ਦੇ ਜ਼ਰੀਏ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਮਿਸਕੈਰੇਜ ਦੇ ਚਾਂਸਸ ਕਿਉਂ ਬਣ ਰਹੇ ਹੈ, ਕੀ ਕ੍ਰੋਮੋਸੋਮ ਐਬਨੋਰਮੈਲਿਟੀਜ਼ ਹੈ।
ਪ੍ਰੈਗਨੈਂਸੀ ਹੋਈ ਹੋਈ ਹੈ, ਪ੍ਰੈਗਨੈਂਸੀ ਦੇ ਦੌਰਾਨ ਹੀ ਸਾਨੂੰ ਥੋੜਾ ਜਿਹਾ ਬਲੱਡ ਆ ਗਿਆ, ਥੋੜਾ ਜਿਹਾ ਦਾਗ ਲੱਗ ਗਿਆ, ਉਸ ਦੌਰਾਨ ਇਹ ਕਾਰਗਰ ਹੈਗਾ, ਬਚਾ ਲੇਗਾ?
ਸਰ, ਇਹ ਇੱਕ ਸੌ ਇੱਕ ਨੇ ਇੱਕ ਸੌ ਦਸ ਪਰਸੈਂਟ ਲੈਣੀ ਹੈਗੀ, ਉਹਨਾਂ ਨੇ ਲਾਲ ਮਿੱਟੀ ਲੈਣੀ ਹੈਗੀ ਹੈ ਸਰ। ਬਾਕੀ ਜੇ ਫਿਰ ਵੀ ਉਹਨਾਂ ਨੇ ਮਿੱਟੀ ਬਾਰੇ ਪੁੱਛਣਾ ਵੀ ਕਿਹੜੀ ਮਿੱਟੀ 'ਚ ਅਸੀਂ ਪੈਰ, ਮਿੱਟੀ ਦੇ ਵਿੱਚ ਪੈਰਾਂ ਨੂੰ ਸਰ ਡੇਲੀ ਪੰਦਰਾਂ ਤੋਂ ਵੀਹ ਮਿੰਟ ਕਿੰਨਾ ਕੁ ਉਹਨਾਂ ਨੇ ਪਾਣੀ ਪਾਉਣਾ, ਕਿੰਨਾ ਕੁ ਮੋਇਸਚਰ ਕਰਨਾ, ਉਹ ਮੈਨੂੰ ਉਹ ਕਾਲ ਕਰ ਸਕਦੇ ਆ, ਮੈਨੂੰ ਪੁੱਛ ਸਕਦੇ ਹੈਗੇ।
ਵੀ ਅਗਰ ਕੋਈ ਵੀ ਦਿੱਕਤ ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮਿੱਟੀ ਦੇ ਵਿੱਚ ਪੈਰ ਦੇ ਕੇ ਉਹਨੂੰ ਠੀਕ ਰੱਖਿਆ ਜਾ ਸਕਦਾ ਹੈ।
ਵੀਡੀਓਜ਼, ਉਹਨਾਂ ਦੇ ਨੁਸਖੇ, ਉਹਨਾਂ ਦੇ ਫਾਰਮੂਲੇ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ। ਕੁਦਰਤੀ ਆਈਵੀਐਫ ਦੇ ਢੰਗ ਤਰੀਕੇ ਤੁਹਾਨੂੰ ਦੱਸ ਚੁੱਕੇ ਹਾਂ। ਪਰ ਜਦੋਂ ਅਸੀਂ ਕੁਦਰਤੀ ਆਈਵੀਐਫ ਵਾਲੇ ਪਾਸੇ ਵੀਡੀਓ ਸ਼ੇਅਰ ਕੀਤੇ, ਨੁਸਖੇ ਫਾਰਮੂਲੇ ਸ਼ੇਅਰ ਕੀਤੇ, ਤਾਂ ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਜਿਹੜੇ ਫੋਨ ਕਾਲਸ ਆਉਣੇ ਸ਼ੁਰੂ ਹੋਏ, ਸਵਾਲ ਆਉਣੇ ਸ਼ੁਰੂ ਹੋਏ ਕਿ ਸਾਨੂੰ ਪ੍ਰੈਗਨੈਂਸੀ ਤਾਂ ਹੋ ਜਾਂਦੀ ਹੈ ਪਰ ਪ੍ਰੈਗਨੈਂਸੀ ਤੋਂ ਬਾਅਦ ਸਾਨੂੰ ਦਿੱਕਤਾਂ ਪਰੇਸ਼ਾਨੀਆਂ ਬਹੁਤ ਜ਼ਿਆਦਾ ਸ਼ੁਰੂ ਹੋ ਜਾਂਦੀਆਂ ਨੇ। ਔਰ ਹੁੰਦਾ ਕੀ ਹੈ ਕਿ ਕਈ ਵਾਰ ਤੇ ਮਿਸਕੈਰੇਜ ਦੀ ਸਮੱਸਿਆ ਨਾਲ ਵੀ ਸਾਡੀ ਭੈਣ ਨੂੰ, ਸਾਡੀ ਮਾਂ ਨੂੰ ਜਿਹੜਾ ਦੋ ਦੋ ਚਾਰ ਚਾਰ ਹੋਣਾ ਪੈਂਦਾ, ਜਿਹੜਾ ਕਿ ਬਹੁਤ ਵੱਡਾ ਮੈਂਟਲ ਟਰੋਮਾ ਹੈ। ਅੱਜ ਉਸੇ ਮੁੱਦੇ ਨੂੰ ਲੈ ਕੇ ਇੱਕ ਵਾਰ ਮੁੜ ਤੋਂ ਅਸੀਂ senior nursing officer Harmeet Kaur ji ਨਾਲ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਜਿਹੜਾ ਪ੍ਰੈਗਨੈਂਸੀ ਨੂੰ ਨੌਂ ਮਹੀਨਿਆਂ ਤੱਕ ਕਾਮਯਾਬ ਕੀਤਾ ਜਾ ਸਕਦਾ ਹੈ, ਕਿਸ ਤਰੀਕੇ ਨਾਲ ਅਸੀਂ ਮਿਸਕੈਰੇਜ ਤੋਂ ਬਚ ਸਕਦੇ ਹਾਂ, ਪ੍ਰੈਗਨੈਂਸੀ ਤੋਂ ਬਾਅਦ ਹੋਣ ਵਾਲੀਆਂ ਦੁੱਖ ਤਕਲੀਫਾਂ ਤੋਂ ਅਸੀਂ ਰਾਹਤ ਪਾ ਸਕਦੇ ਹਾਂ। ਪਹਿਲਾਂ ਸਵਾਗਤ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ। ਹਰਮੀਤ ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫਿਰ ਜੀ।
ਧੰਨਵਾਦ ਸਰ ਤੁਹਾਡਾ ਵੀ ਤੇ ਮੇਰੇ ਦਰਸ਼ਕਾਂ ਦਾ ਵੀ, ਮੇਰੀਆਂ ਲਾਸਟ ਵੀਡੀਓਜ਼ ਨੂੰ ਜੋ ਬਹੁਤ ਸਾਰਾ ਪਿਆਰ ਦੇ ਰਹੇ ਆ।
ਮੈਮ, ਤੁਹਾਡੇ ਨੁਸਖੇ, ਤੁਹਾਡੇ ਫਾਰਮੂਲੇ ਬਹੁਤ ਜ਼ਿਆਦਾ ਮਕਬੂਲ ਹੋ ਰਹੇ ਨੇ, ਬਹੁਤ ਲੋਕ ਡਾਕਟਰੀ ਸਲਾਹ ਨਾਲ ਉਹਨਾਂ ਦਾ ਫਾਇਦਾ ਲੈ ਰਹੇ ਨੇ, ਤੁਹਾਡੀ ਸਲਾਹ ਨਾਲ ਵੀ ਉਹਨਾਂ ਦਾ ਫਾਇਦਾ ਲੈ ਰਹੇ ਨੇ। ਪਰ ਜਿਹੜਾ ਸਵਾਲ ਇਸ ਵੇਲੇ ਸਾਡੇ ਕੋਲ ਬਹੁਤ ਜ਼ਿਆਦਾ ਆਇਆ, ਤੁਹਾਡੇ ਕੋਲ ਵੀ ਉਹੀ ਸਵਾਲ ਆਏ, ਮੇਰੇ ਕੋਲ ਵੀ ਲੋਕਾਂ ਦੇ ਵੀਡੀਓ ਪਾਉਣ ਤੋਂ ਬਾਅਦ ਸਵਾਲ ਆਏ ਕਿ ਪ੍ਰੈਗਨੈਂਸੀ ਹੋ ਜਾਂਦੀ ਹੈ ਪਰ ਸਟੇਬਲ ਨਹੀਂ ਰਹਿੰਦੀ, ਦੂਜੇ ਮਹੀਨੇ ਤੀਜੇ ਮਹੀਨੇ ਮਿਸਕੈਰੇਜ ਹੋ ਜਾਂਦਾ। ਤੁਸੀਂ ਦੱਸ ਰਹੇ ਸੀ ਕਿ ਤੁਸੀਂ ਅੱਜ ਉਹ ਟੈਸਟ ਦੱਸਣ ਵਾਲੇ ਹੋ ਜਿਹੜੇ ਟੈਸਟ ਨਾਲ ਜੇਕਰ ਅਸੀਂ ਸ਼ੁਰੂਆਤ ਦੇ ਵਿੱਚ ਕਰਵਾ ਲਈਏ ਤਾਂ ਪ੍ਰੈਗਨੈਂਸੀ ਨਾਲ ਸੰਬੰਧਿਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਦੀ ਜਿਹੜੀ ਟੈਨਸ਼ਨ ਹੁੰਦੀ ਹੈ, ਟੈਨਸ਼ਨ ਖਤਮ ਹੋ ਜਾਏਗੀ।
ਸਰ, ਜਿਹੜੇ ਤੁਸੀਂ ਟੈਸਟ ਦੀ ਗੱਲ ਕੀਤੀ, ਇਹ ਟੈਸਟ ਹੈਗਾ ਜੀ ਏ ਪੀ ਏ ਟੈਸਟ ਹੁੰਦਾ sir, anti phospholipid antibodies test. ਇਹ ਟੈਸਟ ਦੇ ਜ਼ਰੀਏ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਮਿਸਕੈਰੇਜ ਦੇ ਚਾਂਸਸ ਕਿਉਂ ਬਣ ਰਹੇ ਹੈ, ਕੀ ਕ੍ਰੋਮੋਸੋਮ ਐਬਨੋਰਮੈਲਿਟੀਜ਼ ਹੈ। ਸਮ ਟਾਈਮ ਕੀ ਹੁੰਦਾ ਹੈ ਕਿ ਜਿਵੇਂ ਫੀਮੇਲਸ ਚੈੱਕ ਕਰਦੀਆਂ ਹੈਗੀਆਂ, ਪ੍ਰੈਗਨੈਂਸੀ ਪੋਜ਼ਿਟਿਵ ਆ ਜਾਂਦੀ ਹੈਗੀ ਹੈ। ਇਹ ਫਾਲਸ ਪ੍ਰੈਗਨੈਂਸੀ ਵੀ ਹੁੰਦੀ ਹੈ ਕਿਉਂਕਿ ਯੂਰਿਨ ਟੈਸਟ ਕਰਦੇ ਆ ਜਾਂਦੀ ਹੈਗੀ ਹੈ, ਔਰ ਜਦੋਂ ਦੋ ਕੁ ਮਹੀਨੇ ਨੂੰ ਅਲਟਰਾਸਾਊਂਡ ਕਰਾਉਂਦੇ ਆ ਤਾਂ ਉਦੋਂ ਕੁਝ ਵੀ ਨਹੀਂ ਹੁੰਦਾ। ਦੋ ਜਾਂ ਤਿੰਨ ਮਹੀਨਿਆਂ ਬਾਅਦ ਐਮਟੀ ਸੈਕ ਹੁੰਦੀ ਹੈ, ਉਹ ਸੈਕ ਦੇ ਵਿੱਚ ਮਤਲਬ ਕੁਛ ਬਾਡੀ ਦੇ ਦੇ ਅੰਗ ਨਹੀਂ ਆਉਂਦੇ ਕਿ ਓਨਲੀ ਲਿਕੁਇਡ ਹੀ ਆਉਂਦਾ ਹੈਗਾ। ਔਰ ਹੋਰ ਇਸ ਤੋਂ ਬਾਅਦ ਦੇਖਿਆ ਜਾਏ ਤੇ ਸਮ ਟਾਈਮ ਕਹਿੰਦੇ ਜੀ ਹਾਰਟ ਬੀਟ ਨਹੀਂ ਬਣਦੀ। ਇਸ ਤਰ੍ਹਾਂ ਦੀਆਂ ਸਭ ਐਬਨੋਰਮੈਲਿਟੀਜ਼ ਜਿਹੜੀਆਂ ਹੈਗੀਆਂ, ਇਹ ਏ ਪੀ ਏ ਟੈਸਟ ਦੇ ਥਰੂ ਸਭ ਕਲੀਅਰ ਹੋ ਜਾਂਦੀਆਂ ਹੈਗੀਆਂ। ਤੇ ਸਰ, ਇਹ ਟੈਸਟ ਸਾਨੂੰ ਕਰਾਉਣਾ ਕਿਉਂ ਜ਼ਰੂਰੀ ਹੈ? ਕਿਉਂਕਿ ਜਦੋਂ ਪ੍ਰੈਗਨੈਂਸੀ ਕਨਸੀਵ ਹੋ ਜਾਂਦੀ ਹੈਗੀ ਹੈ ਇਹ ਇੱਕ ਇਮਿਊਨ ਸਿਸਟਮ ਨੂੰ ਇਮਿਊਨ ਸਿਸਟਮ ਦੇ ਵਿੱਚ ਇੱਕ ਐਂਟੀਬਾਡੀਜ਼ ਤਿਆਰ ਹੋ ਜਾਂਦੀ ਹੈ ਜੋ ਕਿ ਸਾਡੇ ਬਲੱਡ ਟਿਸ਼ੂਜ਼ ਤੇ ਅਟੈਕ ਕਰਦੀ ਹੈ।
ਹੂੰ
ਔਰ ਅਗਰ ਸਰ ਇਹ ਬਲੱਡ ਟਿਸ਼ੂਜ਼ ਤੇ ਅਟੈਕ ਕਰਨਗੀਆਂ, ਆਬਵੀਅਸ ਹੈ ਬਲੱਡ ਸਪਲਾਈ ਪਲੇਜ਼ੈਂਟਾ ਨੂੰ ਹੋਣੀ ਹੈਗੀ ਹੈ, ਔਰ ਪਲੇਜ਼ੈਂਟਾ ਨੂੰ ਅਗਰ ਪ੍ਰੋਪਰ ਨਿਊਟ੍ਰੀਐਂਟਸ ਹੀ ਨਹੀਂ ਜਾਣਗੇ ਬਲੱਡ ਦੇ ਥਰੂ, ਤਾਂ ਸਰ ਉਹ ਮਿਸਕੈਰੇਜ ਦੇ ਚਾਂਸਸ ਇੱਕ ਸੌ ਇੱਕ ਪਰਸੈਂਟ ਬਣਦੇ ਹੀ ਹੈਗੇ ਹੈ।
ਬਣ ਜੀ ਜੀ
ਔਰ ਔਨ the other hand, ਹੁਣ ਹੁਣੇ ਅਸੀਂ ਡਿਸਕਸ ਕੀਤਾ ਕਿ ਉਹਨਾਂ ਦੀ ਹਾਰਟ ਬੀਟ ਨਹੀਂ ਬਣਦੀ ਹੈਗੀ।
ਹੂੰ
ਅਗਰ ਪਲੇਜ਼ੈਂਟਾ ਦੇ ਥਰੂ ਪ੍ਰੋਪਰ ਜਿਹੜੇ ਨਿਊਟ੍ਰੀਐਂਟਸ ਹੀ ਨਹੀਂ ਜਾਣਗੇ ਤਾਂ ਫੀਟਸ ਬਣ ਗਿਆ, ਪਰ ਫੀਟਸ ਦੇ ਵਿੱਚ ਆਇਆ ਤਾਂ ਕੁਝ ਨਹੀਂ, ਫਿਰ ਫੀਟਸ ਦੀ ਹਾਰਟ ਬੀਟ ਨਹੀਂ ਬਣਦੀ।
ਹੂੰ ਹੂੰ
ਸਰ ਇਹੀ ਰੀਜ਼ਨਸ ਹੁੰਦੇ ਹੈਗੇ ਆ। ਤੇ ਹੋਰ ਅਸੀਂ ਗੱਲ ਕਰੀਏ ਕਿ ਜਿਹੜੇ ਮਿਸਕੈਰੇਜ ਦੇ ਚਾਂਸਸ, ਬੇਸਿਕ ਚਾਂਸਸ ਬਣਦੇ ਹੈਗੇ ਆ, ਉਹ ਸਰ ਜਿਸ ਤਰ੍ਹਾਂ ਅਸੀਂ ਇਹ ਦੇਖ ਰਹੇ ਹਾਂ ਯੂਟਰਸ ਪਾਰਟ 'ਤੇ ਹੈ, ਜਿਹੜਾ ਬੇਸਿਕ ਰੀਜ਼ਨ ਹੈ, ਇੱਕ ਤਾਂ ਸਰ ਬਾਡੀ ਦੇ ਵਿੱਚ, ਫੀਮੇਲ ਦੀ ਬਾਡੀ ਦੇ ਵਿੱਚ ਵਾਤ ਔਰ ਪਿੱਤ ਵੱਧ ਜਾਂਦੀ ਹੈ। ਇਹ ਵਧਣ ਕਰਕੇ ਉਹਨਾਂ ਦੀ ਬਾਡੀ ਹੀਟ ਜਿਹੜੀ ਹੈ ਉਹ ਟ੍ਰਿਗਰ ਹੁੰਦੀ ਹੈ। ਅਗਰ ਅੰਦਰ ਗਰਮੀ ਹੋਏਗੀ ਗਰਮੀ ਹੋਏਗੀ ਤਾਂ ਸਰ ਉਹ ਪ੍ਰੈਗਨੈਂਸੀ ਕੰਸੈਪਸ਼ਨ ਬਹੁਤ ਮੁਸ਼ਕਿਲ ਹੈ। ਔਰ ਇਸ ਲੀਵਰ ਦੀ ਗਰਮੀ ਨੂੰ ਵੀ ਕੰਟਰੋਲ ਕਰਨ ਵਾਸਤੇ ਅਸੀਂ ਪਿਛਲੀਆਂ ਬਹੁਤ ਵੀਡੀਓਜ਼ ਦੇ ਵਿੱਚ ਇਹ ਜਿਵੇਂ ਲੀਵਰ ਦਾ ਫਾਰਮੂਲਾ ਜਿਹੜਾ ਅਸੀਂ ਬਣਾਇਆ ਹੋਇਆ ਹੈਗਾ, ਇਹ ਪਹਿਲਾਂ ਵੀ ਅਸੀਂ ਦੱਸਿਆ ਹੈਗਾ, ਹੁਣ ਅਸੀਂ ਦੁਬਾਰਾ ਦੱਸ ਰਹੇ ਹਾਂ ਕਿ ਇਹ ਅਗਰ ਵਿਦਇਨ ਅ ਮੰਥ ਲਈ ਇਹ ਯੂਜ਼ ਕਰਦੇ ਹੈਗੇ ਤੇ ਜਿਹੜੀ ਇਹ ਵਾਤ ਔਰ ਪਿੱਤ ਦੋਸ਼ ਹੈ ਉਸ ਦੀ ਈਜ਼ੀਲੀ ਓਵਰਕਮ ਕਰਕੇ ਲੇਡੀ ਪ੍ਰੈਗਨੈਂਟ ਹੋ ਸਕਦੀ ਹੈਗੀ ਹੈ।
ਹੂੰ
ਨੈਕਸਟ ਰੀਜ਼ਨ ਸਰ ਦੱਸਾਂ ਮੈਂ ਕਿ ਇਹ ਜਿਹੜੀ ਇਹ ਮਿਸਕੈਰੇਜ ਦੇ ਚਾਂਸ ਹੈ, ਜਿਹੜੀ ਐਂਡੋਮੈਟ੍ਰੋਸਿਸ ਲਾਈਨਿੰਗ ਹੈ ਇਹ ਅਗਰ ਸਟਰੋਂਗ ਨਹੀਂ ਹੋਏਗੀ, ਬਹੁਤ ਜ਼ਿਆਦਾ ਪਤਲੀ ਹੋਏਗੀ। ਇਹ ਪਤਲੀ ਕਿਉਂ ਹੋਏਗੀ?
ਹੂੰ
ਕਿਉਂਕਿ ਬਹੁਤ ਸਾਰੀਆਂ ਸਵੀਅਰ ਪ੍ਰੋਬਲਮ ਜੋ ਅਸੀਂ ਪਹਿਲਾਂ ਡਿਸਕਸ ਕੀਤੀਆਂ, ਲਾਈਕ ਹਾਰਮੋਨ ਇੰਬੈਲੈਂਸ, ਪੀਆਈਡੀ ਜਾਂ ਯੂਰਿਨ ਇਨਫੈਕਸ਼ਨਸ, ਹੋਰ ਵੀ ਬਹੁਤ ਤਰ੍ਹਾਂ ਦੀਆਂ ਫਾਈਬਰੋਇਡ ਸਿਸਟ, ਸਾਰੀਆਂ ਦੇ ਕਾਰਨ ਐਂਡੋਮੈਟ੍ਰੋਸਿਸ ਲਾਈਨਿੰਗ ਪਤਲੀ ਹੋਏਗੀ। ਅਗਰ ਇਹ ਪਤਲੀ ਹੋਏਗੀ ਤਾਂ ਇਹਦੇ ਵਿੱਚ ਬੇਬੀ ਕੈਰੀ ਲੌਂਗ ਟਾਈਮ ਲਈ ਨਹੀਂ ਹੋ ਸਕੇਗਾ, ਤਾਂ ਆਬਵੀਅਸ ਆ ਸੈਕਿੰਡ ਜਾਂ ਫੋਰਥ ਮੰਥ ਦੇ ਵਿੱਚ ਮਿਸਕੈਰੇਜ ਆਣਾ ਹੀ ਆਣਾ ਸਰ।
ਓਕੇ ਓਕੇ, ਅੱਛਾ, ਤੇ ਫਿਰ ਮੈਮ ਇੱਕ ਹੋਰ ਚੀਜ਼ ਹੈਗੀ ਹੈ, ਅਸੀਂ ਅਗਲਾ ਸਵਾਲ ਵੀ ਉਹਨਾਂ ਕੋਲ ਲਵਾਂਗੇ, ਪਰ ਇੱਕ ਵਾਰ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ। ਦੇਖੋ ਤੁਸੀਂ, ਔਲੇ ਦੇ ਉੱਤੇ ਹਰਮੀਤ ਜੀ ਨੇ ਵਰਕ ਲਗਾ ਕੇ ਰੱਖਿਆ ਚਾਂਦੀ ਦਾ, ਦਹੀਂ ਰੱਖੀ ਹੈ ਇੱਥੇ, ਮਿਸ਼ਰੀ ਰੱਖੀ ਹੈ ਔਰ ਇੱਕ ਭਸਮ ਵੀ ਤਿਆਰ ਕਰਕੇ ਰੱਖੀ ਹੈ। ਅਸੀਂ ਜਾਣਾਂਗੇ ਕਿ ਇਹਦਾ ਕੀ ਕੰਮ ਹੈਗਾ। ਬੜਾ ਈਜ਼ੀ, ਬੜਾ ਆਸਾਨ, ਬੜਾ ਘਰੇਲੂ ਨੁਸਖਾ ਹੈਗਾ। ਹਰਮੀਤ ਜੀ ਦਾ ਕਹਿਣਾ ਹੈ ਕਿ ਇਹਦੇ ਇਸਤੇਮਾਲ ਦੇ ਨਾਲ ਅਸੀਂ ਸਮੇਂ ਤੋਂ ਪਹਿਲਾਂ ਹੋਣ ਵਾਲਾ ਗਰਭਪਾਤ ਨੂੰ ਬਚਾ ਸਕਦੇ ਹਾਂ। ਅੱਛਾ ਮੈਮ, ਇੱਕ ਹੋਰ ਸਵਾਲ ਹੈਗਾ, ਉਹ ਕਿਹੜੀ ਕੰਡੀਸ਼ਨ ਹੁੰਦੀ ਹੈ ਜਦੋਂ ਅਸੀਂ ਖੁਦ ਚਾਹੁੰਦੇ ਨਹੀਂ ਆ ਕਿ ਗਰਭਪਾਤ ਹੋਵੇ ਜਾਂ ਫਿਰ ਮਿਸਕੈਰੇਜ ਵਾਲੀ ਸਥਿਤੀ ਪੈਦਾ ਹੋਵੇ, ਪਰ ਡਾਕਟਰ ਸਾਨੂੰ ਕਹਿ ਦਿੰਦੇ ਨੇ ਜੀ ਵੀ ਇਹ ਤਾਂ ਤੁਹਾਨੂੰ ਜਿਹੜਾ ਅਬੋਰਟ ਕਰਵਾਉਣਾ ਹੀ ਪੈਣਾ ਹੈ, ਨਹੀਂ ਤਾਂ ਫਿਰ ਤੁਹਾਡੀ ਜਾਨ ਨੂੰ ਖਤਰਾ ਹੈ ਜਾਂ ਬੱਚੇ ਦਾ ਕੀ ਮਾਮਲਾ, ਉਹ ਕੀ ਸਥਿਤੀ ਹੁੰਦੀ ਹੈ ਬੇਸਿਕਲੀ, ਸਾਨੂੰ ਇਹ ਦੱਸਿਓ।
ਸਰ ਦੇਖੋ, ਮਤਲਬ ਕਹਿਣ ਦਾ ਕਿ ਸਾਡੇ ਚੌਵੀ ਘੰਟਿਆਂ ਦੀ ਘੜੀ ਹੈ ਤੇ ਅਸੀਂ ਇਹ ਦੇਖਦੇ ਹਾਂ ਵੀ ਉਹ ਕਿਹੜਾ ਪਲ ਹੋਵੇ ਜਦੋਂ ਬੀਜ ਦੇ ਵਿੱਚੋਂ ਬੀਜ ਨਿਕਲੇ, ਹੈ ਨਾ ਜੀ? ਠੀਕ ਹੈ, ਮਤਲਬ ਕਹਿੰਦੇ ਕਰਨ ਕਰਾਵਣ ਆਪੇ ਆਪ, ਕਰਨਾ ਤਾਂ ਉਹ ਵਾਹਿਗੁਰੂ ਨੇ ਵੀ ਜਾਂ ਗੁਰੂ ਜਿਹੜੇ ਵੀ ਆਪਾਂ ਗੁਰੂ ਨੂੰ ਮੰਨਦੇ ਹਾਂ, ਉਸ ਗੁਰੂ ਨੇ ਕਰਨਾ ਹੀ ਹੈ। ਮਿੱਟੀ ਦੇ ਵਿੱਚੋਂ ਮਿੱਟੀ, ਜਿਹੜਾ ਬੀਜ ਹੈ ਸਰ, ਇਹ ਮਿੱਟੀ ਚੋਂ ਮਿੱਟੀ ਬਣਨਾ ਆ।
ਜੀ ਜੀ।
ਇਹ ਇੱਕ ਪਰਸੈਂਟ ਸਰ ਉਹਦੇ ਹੱਥ ਵੀ ਹੈ ਕਿ ਉਹ ਕਿਹੜਾ ਸਮਾਂ ਲਿਖਿਆ ਆ। ਤਾਂ ਇਸ ਕਰਕੇ ਸਾਨੂੰ ਕੁਝ ਐਫਰਟਸ ਕਰਨੇ ਚਾਹੀਦੇ ਹੈ, ਮੈਡੀਟੇਸ਼ਨ ਵੀ ਕਰਨਾ ਚਾਹੀਦਾ ਹੈ, ਤਾਂ ਕਿ ਉਹ ਚੌਵੀ ਘੰਟਿਆਂ ਦਾ ਉਹ ਇੱਕ ਪਲ ਤੇ ਅਸੀਂ ਨਜ਼ਰ ਰੱਖੀਏ ਤਾਂ ਉਹ ਇੱਕ ਪਲ ਸਾਡੇ ਹੱਥ ਆਵੇ, ਤਾਂ ਅਸੀਂ ਆਪਣਾ ਉਹੀ ਮਨੁੱਖੀ ਜੀਵਨ ਜਿਹੜਾ ਉਹ ਸਫਲਾ ਕਰ ਸਕੀਏ। ਇੱਕ ਮਾਂ ਬਣਨ ਤੋਂ ਬਾਅਦ ਹੀ ਸਾਡਾ ਵੰਸ਼ ਚੱਲਣਾ ਤੇ ਅਸੀਂ ਆਪਣਾ ਮਨੁੱਖੀ ਜੀਵਨ ਸਫਲ ਕਰ ਲੈਣਾ।
ਪਰ ਬਹੁਤ ਵਾਰ ਤਾਂ ਡਾਕਟਰ ਡਰਾ ਦਿੰਦੇ ਨੇ ਜੀ ਇਹ ਕਹਿ ਕੇ ਵੀ ਸਭ ਕੁਝ ਠੀਕ ਹੈ, ਮਾਂ ਨੂੰ ਕੋਈ ਪ੍ਰੋਬਲਮ ਨਹੀਂ, ਨਾ ਕੋਈ ਵੋਮਟਿੰਗ ਜ਼ਿਆਦਾ, ਨਾ ਕੋਈ ਦਿਲ ਕੁਝ ਹੋ ਰਿਹਾ, ਨਾ ਕੋਈ ਟਰੀਟਮੈਂਟ ਬਹੁਤਾ ਲੈਣ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ, ਪਰ ਡਾਕਟਰ ਕਹਿ ਦਿੰਦੇ ਨੇ ਵੀ ਹੁਣ ਤਾਂ ਅਡੋਪ ਜਿਹੜਾ ਤੁਹਾਨੂੰ ਅਬੋਰਟ ਕਰਨਾ ਹੀ ਪੈਣਾ ਹੈ, ਨਹੀਂ ਤਾਂ ਤੁਹਾਡੀ ਸਿਹਤ ਨੂੰ ਖਤਰਾ ਹੈ। ਉਹ ਕੰਡੀਸ਼ਨ ਤੋਂ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ, ਇਹ ਤੁਸੀਂ ਨੁਸਖੇ ਫਾਰਮੂਲੇ ਬਣਾ ਕੇ ਰੱਖੇ ਨੇ, ਬਚਾਣਗੇ?
ਸਰ ਡੈਫੀਨੇਟਲੀ ਜਿਹੜੇ ਇਹ ਫਾਰਮੂਲਾਜ਼ ਬਣਾਏ ਹੈਗੇ ਆ, ਜਿਵੇਂ ਕਿ ਤੁਹਾਨੂੰ ਡਾਕਟਰਸ ਨੇ, ਮੰਨ ਲਓ ਇੱਕ ਫੀਮੇਲ ਨੂੰ ਡਾਕਟਰ ਨੇ ਦੂਜੇ ਮਹੀਨੇ ਡਰਾਤਾ, ਸਮ ਟਾਈਮ ਚੌਥੇ, ਸਮ ਟਾਈਮ ਸੱਤਵੇਂ, ਜਿਹੜਾ ਸੱਤਵਾਂ ਬੱਚਾ ਕਹਿੰਦੇ ਕਿ ਹੁਣ ਨਹੀਂ ਇਹ ਬਚਦਾ ਜੀ, ਸਾਡਾ ਅਬੋਰਟ ਹੋਏਗਾ। ਜਿਹੜੀ ਤੁਸੀਂ ਹੁਣੇ ਸਰ ਡਰਨ ਡਰਾਉਣ ਵਾਲੀ ਗੱਲ ਕੀਤੀ, ਤਾਂ ਅਸੀਂ ਨਾ ਕਹਿੰਦੇ ਹਾਂ ਵੀ ਇੱਕ ਬੜੀ ਕੌੜੀ ਗੱਲ ਕਹਿੰਦੇ ਹੈਗੇ ਆ ਕਿ ਸਰ ਉਹ ਡਰਾਣਾ ਹੀ ਤਾਂ ਹੁੰਦਾ ਡਾਕਟਰਸ ਨੇ, ਔਰ ਹੁੰਦਾ ਵੀ ਹੈ ਸਰ ਡਰ ਦੇ ਨਾਲ ਉਹਨਾਂ ਨੂੰ ਜਿਹੜੀ ਮੈਂਟਲੀ ਸਟ੍ਰੈਸ ਹੋਏਗੀ, ਤਾਂ ਜੇ ਉਹਦਾ ਸਰ ਕਵਰ ਅਪ ਹੋਣਾ ਵੀ ਹੈ ਨਾ, ਤਾਂ ਵੀ ਸਤਵਾਂ ਬੱਚਾ ਕਈ ਵਾਰੀ ਅੱਠਵੇਂ ਮਹੀਨੇ ਤੇ ਵੀ ਅਬੋਰਟ ਕਰਾਉਣਾ ਪੈ ਜਾਂਦਾ ਹੈ।
ਮੈਡਮ ਸੱਤ ਜੀ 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 ਜੀ
ਸਰ ਇਸ ਅਸੀਂ ਇੱਕ ਛੋਟਾ ਜਿਹਾ ਗੱਲ, ਮਤਲਬ ਕਿ ਇੱਕ ਮੈਜਿਕ ਫਾਰਮੂਲਾ ਅੱਜ ਮੈਂ ਦੱਸਦੀ ਹਾਂ ਕਿ ਅਸੀਂ ਨਾ ਹੀ ਕਿਸੇ ਡਾਕਟਰ ਦੇ ਮੂੰਹ ਇਹ ਗੱਲ ਸੁਣੀਏ ਕਿ ਤੁਹਾਡਾ ਮਿਸਕੈਰੇਜ ਹੋ ਸਕਦਾ ਹੈ ਜਾਂ ਤੁਹਾਨੂੰ ਆਈਵੀਐਫ ਕਰਾਉਣਾ ਪਏਗਾ। ਸਰ ਬਹੁਤ ਸੌਖਾ ਟਰੀਟਮੈਂਟ ਹੈ ਜੋ ਸਾਡੇ ਘਰ ਦੇ ਵਿੱਚ ਹੀ ਪਿਆ। ਹੁਣ ਤੁਸੀਂ ਗੱਲ ਕੀਤੀ ਸੀ ਇਹ ਆਂਵਲਾ, ਸਰ ਆਂਵਲੇ ਦਾ ਮੁਰੱਬਾ ਹਰ ਫੀਮੇਲ ਨੂੰ, ਹਰ ਮੈਂਬਰ ਨੂੰ, ਅੱਜ ਦੇ ਟਾਈਮ ਤੇ ਹਰ ਐਡਲਟ ਨੂੰ ਪਤਾ ਹੈ ਕਿ ਕਿੰਨਾ ਪ੍ਰੀਸ਼ੀਅਸ ਹੈ ਇਹ ਆਂਵਲੇ ਦਾ ਮੁਰੱਬਾ। ਸਰ ਇਹਦੇ ਉੱਪਰ ਆ ਲਗਾਇਆ ਕਿ ਅਸੀਂ ਚਾਂਦੀ ਦਾ ਵਰਕ ਲਗਾਇਆ।
ਤੇ ਫਿਰ ਇਹਨੂੰ ਦਹੀਂ ਚ ਡੁਬੋ ਕੇ ਖਾ ਲਈਏ ਜੀ?
ਸਰ ਇਸ ਨੂੰ ਦਹੀਂ ਦੇ ਵਿੱਚ ਇਹਨੂੰ ਨਹੀਂ ਡੁਬੋ ਕੇ ਖਾਣਾ ਗਾ ਜੀ, ਇਹ ਦੂਸਰਾ ਫਾਰਮੂਲਾ ਜਿਹੜਾ ਅਸੀਂ ਡਿਸਕਸ ਕਰਨਾ।
ਹਾਂਜੀ,
ਪਰ ਹੁਣ ਇਹੀ ਕਿ ਅਸੀਂ ਨਾ ਪਹਿਲੇ ਮਹੀਨੇ ਅਬੋਰਟ ਕਰਾਉਣਾ ਹੈ ਜੀ ਸਟ੍ਰਿਕਟਲੀ, ਨਾ ਅਸੀਂ ਦੂਜੇ, ਨਾ ਚੌਥੇ, ਨਾ ਸੱਤਵੇਂ, ਨਾ ਅੱਠਵੇਂ।
ਓਕੇ,
ਅਸੀਂ ਪ੍ਰੈਗਨੈਂਸੀ ਕਨਸੀਵ ਕੀਤੀ ਹੈ ਤਾਂ ਬੱਚਾ ਅਸੀਂ ਲੈ ਕੇ ਲੈਣਾ ਹੀ ਲੈਣਾ।
ਠੀਕ ਹੈ।
ਜੇ ਸਾਡੀ ਇਹ ਧਾਰਨਾ ਆ ਤੇ ਸਰ ਕੁਛ ਨਹੀਂ ਕਰਨਾ।
ਹੂੰ
ਜਦੋਂ ਕੰਸੈਪਸ਼ਨ ਹੋ ਗਈ, ਕੰਸੈਪਸ਼ਨ ਤੋਂ ਪਹਿਲਾਂ ਵੀ, ਮਤਲਬ ਪ੍ਰੈਗਨੈਂਸੀ ਕਨਸੀਵ ਕਰਨ ਤੋਂ ਪਹਿਲਾਂ ਵੀ ਜਦੋਂ ਅਸੀਂ ਪਲਾਨ ਕਰ ਰਹੇ ਹਾਂ, ਇਹ ਮਾਰਨਿੰਗ ਉੱਠ ਕੇ ਉਹਨਾਂ ਨੇ ਆਂਵਲਾ ਉੱਪਰ ਚਾਂਦੀ ਦਾ ਵਰਕ ਲਗਾਉਣਾ ਸਰ।
ਹੂੰ
ਡੇਲੀ ਇਹ ਕੰਜ਼ਿਊਮ ਮਾਰਨਿੰਗ ਖਾਲੀ ਪੇਟ ਨਾਲ ਸ਼ੁਰੂ ਕਰ ਦੇਣਾ ਤੇ ਇਹਦੇ ਨਾਲ ਲੈਣ ਸਰ ਦੁੱਧ ਦਾ ਗਿਲਾਸ।
ਓਕੇ।
ਤੇ ਇਹ ਸਰ ਡੈਫੀਨੇਟਲੀ ਅੱਠਵੇਂ ਮਹੀਨੇ ਤੱਕ ਜਿਹੜੀ ਅਸੀਂ ਪ੍ਰੋਬਲਮ 'ਚ ਡਿਸਕਸ ਕੀਤੀਆਂ, ਸਾਰੀਆਂ ਪ੍ਰੋਬਲਮ ਦਾ ਇੱਕੋ ਹੀ ਹੱਲ ਹੈ ਸਰ। ਇਹ ਪਹਿਲੇ ਮਹੀਨੇ ਤੋਂ ਲੈ ਕੇ ਅੱਠਵੇਂ ਮਹੀਨੇ ਤੱਕ ਇਸ ਨੂੰ ਯੂਜ਼ ਕਰਨ, ਸਰ ਸਵਾਲ ਹੀ ਨਹੀਂ ਉੱਠਦਾ ਵੀ ਕਿਸੇ ਵੀ ਤਰੀਕੇ ਉਹਨਾਂ ਦਾ ਮਿਸਕੈਰੇਜ ਹੋ ਜਾਏ।
ਜੀ ਜੀ। ਅੱਛਾ ਮੈਮ, ਇੱਕ ਹੋਰ ਬੜਾ ਅਹਿਮ ਸਵਾਲ ਹੈ। ਇਹ ਸਾਰੇ ਸਵਾਲ, ਸਾਰੀਆਂ ਜ਼ਿੰਮੇਵਾਰੀਆਂ ਔਰਤ ਦੇ ਉੱਤੇ ਹੀ ਕਿਉਂ ਪੈ ਜਾਂਦੀਆਂ ਨੇ ਜੀ?
ਇਹਨਾਂ ਮਾਮਲੇ 'ਚ ਚਾਹੇ ਮਿਸਕੈਰੇਜ ਦਾ ਮਾਮਲਾ ਹੋਵੇ ਜਾਂ ਫਿਰ ਜਿਹੜਾ ਕੁਦਰਤ ਵੱਲੋਂ ਹੋ ਜਾਂਦਾ, ਕੁਦਰਤੀ ਹੋ ਜਾਂਦਾ, ਕੋਈ ਵੀ ਨਹੀਂ ਚਾਹੁੰਦਾ ਕਿ ਉਹਨਾਂ ਦਾ ਬੱਚਾ ਮਿਸਕੈਰੇਜ ਹੋਵੇ, ਜਾਂ ਜਦੋਂ ਅਬੋਰਟ ਕਰਵਾਉਣਾ ਪੈ ਜਾਂਦਾ, ਮੇਲ ਦਾ ਵੀ ਕਿਤੇ ਨਾ ਕਿਤੇ ਕੋਈ ਰੋਲ ਰਹਿੰਦਾ ਜੀ ਇਹਦੇ 'ਚ?
ਸਰ, ਮੇਲ ਦਾ ਇਕੁਅਲੀ ਰੋਲ ਰਹਿੰਦਾ ਆ। ਜੇ ਅਸੀਂ ਇਕੁਅਲੀ ਰੋਲ ਦੀ ਗੱਲ ਕਰੀਏ ਤਾਂ ਸਰ, ਅਸੀਂ ਲਾਸਟ ਬੜੀਆਂ ਵੀਡੀਓਜ਼ ਦੇ ਵਿੱਚ ਬੜੀ ਵਾਰੀ ਐਕਸਪਲੇਨ ਕੀਤਾ ਹੈ ਕਿ ਐਗ ਔਰ ਸਪਰਮ ਕੁਆਲਿਟੀ ਜਦੋਂ ਅੱਛੀ ਹੋਏਗੀ ਤਾਂ ਸਵਾਲ ਹੀ ਨਹੀਂ ਉੱਠਦਾ ਕਿ ਮਿਸਕੈਰੇਜ ਹੋ ਜਾਏ। ਅਸੀਂ ਸ਼ਾਰਟਲੀ ਗੱਲ ਕਰਦੇ ਹਾਂ, ਮੇਲ ਨੂੰ ਵੀ ਐਡਵਾਈਸ ਕਰਾਂਗੇ ਕਿ ਲਾਸਟ ਟਾਈਮ ਵੀ ਮੈਂ ਕਿਹਾ, ਦੋ ਲੌਂਗ ਸੋਕ ਕਰਕੇ ਉਹਨਾਂ ਨੇ ਮਾਰਨਿੰਗ ਲੈਣਾ ਸ਼ੁਰੂ ਕਰ ਦੇਣਾ। ਉਹਦੇ ਨਾਲ ਉਹਨਾਂ ਦੀ ਜਿਹੜੀ ਸਪਰਮ ਕੁਆਲਿਟੀ ਹੈਗੀ ਹੈ ਉਹ ਇੰਪਰੂਵ ਹੁੰਦੀ ਹੈ। ਔਰ ਦੂਸਰਾ ਸਰ, ਅਸੀਂ ਵਾਲਨਟ ਦਾ ਹਰ ਵਾਰੀ ਕਹਿੰਦੇ ਆ, ਵਾਲਨਟ ਵਾਲਨਟ ਦੀ ਸ਼ੇਪ ਕੀ ਹੈ ਸਰ? ਬ੍ਰੇਨ ਵਾਲੀ ਸ਼ੇਪ ਹੈ ਵਾਲਨਟ ਦੀ। ਵਾਲਨਟ ਸਰ ਮੇਲ ਵੀ ਲੈ ਸਕਦਾ ਔਰ ਫੀਮੇਲ ਵੀ। ਵਾਲਨਟ ਦੇ ਵਿੱਚ ਮੈਲਾਟੋਨਿਨ ਜਿਹੜਾ ਐਂਜ਼ਾਈਮ ਹੈ, ਉਸਨੇ ਕੀ ਕਰਨਾ? ਸਪਰਮ ਕੁਆਲਿਟੀ ਨੂੰ ਵੀ ਇੰਪਰੂਵ ਕਰਨਾ। ਸਰ, ਸਾਡੇ ਮੇਲ ਪੇਸ਼ੈਂਟ ਨੇ ਇਸ ਤਰ੍ਹਾਂ ਅਜਮਾਇਆ ਕਿ ਉਹ ਦੋ ਮਹੀਨੇ ਹੀ ਅਗਰ ਵਾਲਨਟ ਰੈਗੂਲਰ ਖਾ ਲੈਂਦੇ ਹੈ ਤਾਂ ਜਦੋਂ ਅਸੀਂ ਵੀਰੈਕਸ, ਜਿਹੜਾ ਸਾਡਾ ਫਾਰਮੂਲਾ ਹੈਗਾ, ਵੀਰੈਕਸ ਦਿੰਨੇ ਆ, ਉਹ ਸਪਰਮ ਕੁਆਲਿਟੀ ਨੂੰ ਇੰਪਰੂਵ ਕਰਨ ਲਈ ਦਿੰਨੇ ਆ। ਉਹਦੇ ਨਾਲ ਨਾਲ ਜਦੋਂ ਪੇਸ਼ੈਂਟ ਸਾਡਾ ਵਾਲਨਟ ਸ਼ੁਰੂ ਕਰ ਦਿੰਦਾ ਤੇ ਮੇਲ ਦੇ ਸਪਰਮ ਕਾਊਂਟ ਆਟੋਮੈਟਿਕਲੀ ਇਨਕਰੀਜ਼ ਹੋ ਜਾਂਦੇ ਹੈਗੇ ਆ।
ਜੀ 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 ਅੱਛਾ, ਤੇ ਫਿਰ ਮੈਮ ਇੱਕ ਹੋਰ ਬੜਾ ਅਹਿਮ ਇਸ ਦੇ ਵਿੱਚ ਮਸਲਾ ਹੈ। ਬਹੁਤ ਵਾਰ ਹੁੰਦਾ ਹੈ ਪਹਿਲਾ, ਦੂਜਾ, ਤੀਜਾ ਮਹੀਨਾ, ਚੌਥਾ ਮਹੀਨਾ, ਪੰਜਵਾਂ ਮਹੀਨਾ ਵੀ ਰੱਬ ਰੱਬ ਕਰਕੇ ਲੰਘ ਗਿਆ, ਬੱਚਾ ਠੀਕ ਹੈ, ਜੱਚਾ ਠੀਕ ਹੈ, ਦੋਨੇ ਠੀਕ ਨੇ, ਪਰ ਅਚਾਨਕ ਕੀ ਹੁੰਦਾ ਕਿ ਅੱਠਵੇਂ ਮਹੀਨੇ 'ਚ ਦਰਦ ਹੋਣੇ ਸ਼ੁਰੂ ਹੋ ਜਾਂਦੇ ਨੇ ਜਾਂ ਕੋਈ ਪ੍ਰੋਬਲਮ ਹੋ ਜਾਂਦੀ ਹੈ, ਤੇ ਫਿਰ ਉਹ ਮਾਮਲੇ 'ਚ ਬਚਿਆ ਜਾ ਸਕਦਾ? ਅੱਠਵੇਂ ਮਹੀਨੇ ਵਾਲਾ ਬੱਚਾ ਬਹੁਤ ਘੱਟ ਚਾਂਸ ਹੁੰਦੇ ਨੇ, ਡਾਕਟਰ ਵੀ ਕਹਿੰਦੇ ਨੇ ਵੀ ਰੱਬ ਬਚਾ ਲਵੇ ਤਾਂ ਠੀਕ ਹੈ, ਕਿਉਂਕਿ ਉਹ ਉਹਦੀ ਜਿਹੜਾ ਸਿਸਟਮ ਹੈ ਉਹ ਇਸ ਬੰਨੇ ਹੁੰਦਾ, ਨਾ ਉਹ ਇਸ ਪਾਰ ਹੁੰਦਾ, ਨਾ ਉਹ ਇਸ ਪਾਰ ਹੁੰਦਾ।
ਜੀ ਸਰ, ਇਹਦੇ ਰੀਜ਼ਨਸ ਜਿਹੜੇ ਹੁੰਦੇ ਆ ਨਾ, ਉਹ ਪਹਿਲੇ ਟਾਈਮ ਤੋਂ ਹੀ ਸ਼ੁਰੂ ਹੋ ਚੁੱਕੇ ਹੁੰਦੇ ਹੈਗੇ ਆ। ਜਿਹੜਾ ਫਸਟ ਟ੍ਰਾਈਮੈਸਟਰ ਹੁੰਦਾ ਹੈ ਸਰ, ਪ੍ਰੋਬਲਮਸ ਤਾਂ ਉਦੋਂ ਤੋਂ ਹੀ ਹੁੰਦੀਆਂ, ਪਰ ਉਦੋਂ ਅਸੀਂ ਗੌਰ ਨਹੀਂ ਕਰਦੇ। ਇਸ ਨੂੰ ਕਵਰ ਅਪ ਕਰਨ ਵਾਸਤੇ ਸਰ ਅਸੀਂ ਬਹੁਤ ਸੌਖਾ ਫਾਰਮੈਟ, ਹੁਣੇ ਅਸੀਂ ਇਹ ਭਸਮ ਦੀ ਗੱਲ ਕੀਤੀ ਸੀ, ਤੁਸੀਂ ਕਹਿ ਰਹੇ ਸੀ ਕਿ ਮੈਡਮ ਇਹ ਕੀ ਭਸਮ ਬਣਾ ਕੇ ਰੱਖੀ ਹੈਗੀ ਹੈ। ਅਸੀਂ ਅੱਠਵੇਂ ਮਹੀਨੇ 'ਚ ਉਹ ਪ੍ਰੋਬਲਮ ਤਾਂ ਕ੍ਰੀਏਟ ਹੋਣ ਹੀ ਨਹੀਂ ਦੇਣੀ। ਅਸੀਂ ਹੁਣੇ ਇਹ ਫਾਰਮੂਲਾ ਦੱਸਿਆ ਸੀਗਾ, ਇਹ ਥਰੂ ਆਊਟ ਅੱਠ ਮੰਥ ਤੱਕ ਲੈ ਸਕਦੇ ਹੈਗੇ ਆ। ਸਰ, ਇਹ ਜਿਹੜੀ ਭਸਮ ਹੈਗੀ ਹੈ, ਇਹ ਤੁਸੀਂ ਦੇਖ ਰਹੇ ਹੋ।
ਇਹ ਕਾਹਦੀ ਭਸਮ ਹੈ?
ਸਰ, ਇਹ ਨਾਰੀਅਲ ਦੇ ਜਟਾਂ ਜਿਹੜੀਆਂ ਹੁੰਦੀਆਂ, ਨਾਰੀਅਲ ਦੀਆਂ ਜਟਾਂ ਸਰ, ਬਹੁਤ ਸੌਖਾ ਫਾਰਮੂਲਾ, ਉਸ ਨੂੰ ਜਲਾ ਕੇ ਉਹਦਾ ਪਾਊਡਰ ਬਣਾ ਲੈਣ। ਪਾਊਡਰ ਬਣਾ ਕੇ ਉਸ ਨੂੰ ਮਿਕਸੀ ਜਾਂ ਕਿਸ ਤਰ੍ਹਾਂ ਵੀ ਕੁੱਟ ਕੇ ਉਹਨੂੰ ਬਲੈਂਡ ਕਰ ਲੈਣ। ਬਲੈਂਡ ਕਰਨ ਬਾਅਦ ਸਰ ਕੱਪੜ ਛਾਨ ਕਰਨਾ ਬਹੁਤ ਜ਼ਰੂਰੀ, ਕਿਉਂਕਿ ਉਹਦੇ ਕਈ ਵਾਰੀ ਸ਼ਾਰਪ ਜਿਹੇ ਤਿੱਖੇ ਧਾਗੇ ਰਹਿ ਜਾਂਦੇ ਹੈਗੇ ਆ। ਇਸ ਨੂੰ ਕੱਪੜ ਛਾਨ ਕਰਕੇ ਬਾਰੀਕ ਪਾਊਡਰ ਬਣਾ ਕੇ ਡੇਲੀ ਇਸ ਨੂੰ ਮਾਰਨਿੰਗ ਸਰ ਲੈਣਾ, ਮਾਰਨਿੰਗ ਹੀ, ਕਿਉਂਕਿ ਇਹ ਸਭ ਚੀਜ਼ਾਂ ਜਦੋਂ ਅਸੀਂ ਐਮਟੀ ਸਟਮਕ ਲੈਂਦੇ ਹਾਂ ਤਾਂ ਉਹਦਾ ਅੱਛਾ ਰਿਜ਼ਲਟ ਆਉਂਦਾ ਹੈ।
ਇਹਨੂੰ ਸਰ ਦਹੀਂ ਦੇ ਵਿੱਚ ਪਾ ਲੈਣ ਤੇ ਤੁਹਾਨੂੰ ਪਤਾ ਹੈ ਦਹੀਂ ਦੇ ਵਿੱਚ ਨਮਕ ਮਿਰਚ ਦੀ ਬਜਾਏ ਮਿੱਠਾ ਦਹੀਂ ਖਾਧਾ ਜਾਏ ਤਾਂ ਉਹ ਜ਼ਿਆਦਾ ਫਾਇਦੇ ਦਾ ਹੈ।
ਜੀ ਜੀ।
ਇਹਦੇ ਵਿੱਚ ਸਰ ਮਿਸ਼ਰੀ ਪਾ ਲੈਣ, ਮਿਸ਼ਰੀ ਪਾਊਡਰ ਔਰ ਇਹ ਨਾਰੀਅਲ ਦੀ ਜਿਹੜੀ ਜਟਾਂ ਹੈ।
ਇਹ ਕਿੰਨੀ ਪਾਉਣੀ ਹੈ ਜੀ ਜਿਹੜੀ ਇਹ ਭਸਮ ਹੈਗੀ ਹੈ ਨਾਰੀਅਲ ਦੇ ਜਟਾਂ ਦੀ?
ਸਰ, ਇਹ ਬਹੁਤ ਫਾਇਦੇਮੰਦ ਹੈ। ਇਹ ਇੱਕ ਚਮਚ, ਅੱਧੇ ਚਮਚ ਤੋਂ ਲੈ ਕੇ ਇੱਕ ਚਮਚ ਤੱਕ ਯੂਜ਼ ਕਰ ਸਕਦੇ ਹੈ।
ਇੱਕ ਚਮਚਾ। ਹੂੰ ਜੀ।
ਹੁਣੇ ਤੁਸੀਂ ਗੱਲ ਕੀਤੀ ਸੀ ਅੱਠਵੇਂ ਮਹੀਨੇ ਤੱਕ, ਇੱਕ ਤਾਂ ਸਰ ਇਹ ਅੱਠਵੇਂ ਮਹੀਨੇ ਤੱਕ ਪ੍ਰੋਪਰ ਨਿਊਟ੍ਰੀਐਂਟਸ ਜਾਣਗੇ। ਦੂਸਰਾ ਸਰ ਵਿੱਚ ਦੀ ਪ੍ਰੋਬਲਮ ਆ ਜਾਂਦੀ ਹੈ, ਸਮ ਟਾਈਮ ਐਕਸੈਸ ਬਲੀਡਿੰਗ ਹੁੰਦੀ ਹੈਗੀ ਹੈ ਜਾਂ ਬਲੀਡਿੰਗ ਸ਼ੁਰੂ।
ਹੂੰ ਮੇਰਾ ਸਵਾਲ ਵੀ ਉਹੀ ਸੀ, ਮੈਂ ਇਹ ਕਹਿ ਰਿਹਾ ਵੀ ਕਈ ਵਾਰ ਹੁੰਦਾ, ਸਵਾਲ ਮੇਰਾ ਇਹ ਹੈ ਜੀ ਇੱਥੇ ਕਿ ਜਿਹੜਾ ਤੁਹਾਡਾ ਇਹ ਨੁਸਖਾ ਖੋਪੇ ਦੀਆਂ ਜਟਾਵਾਂ ਨੇ ਜਿਹੜੀਆਂ, ਮਿਸ਼ਰੀ, ਦਹੀਂ, ਇਹ ਤੁਸੀਂ ਕਹਿ ਰਹੇ ਵੀ ਜੇ ਐਕਸੈਸ ਬਲੀਡਿੰਗ ਹੋਵੇ ਤਾਂ ਅਗਰ ਤੁਹਾਨੂੰ ਪ੍ਰੋਬਲਮ ਆ ਰਹੀ ਹੈ ਤਾਂ ਉਹਨੂੰ ਖਤਮ ਕਰੇਗਾ। ਮੇਰਾ ਸਵਾਲ ਇਹ ਹੈ ਕਿ ਪ੍ਰੈਗਨੈਂਸੀ ਹੋਈ ਹੋਈ ਹੈ, ਪ੍ਰੈਗਨੈਂਸੀ ਦੇ ਦੌਰਾਨ ਹੀ ਸਾਨੂੰ ਥੋੜਾ ਜਿਹਾ ਬਲੱਡ ਆ ਗਿਆ, ਥੋੜਾ ਜਿਹਾ ਦਾਗ ਲੱਗ ਗਿਆ, ਉਸ ਦੌਰਾਨ ਇਹ ਕਾਰਗਰ ਹੈਗਾ, ਬਚਾ ਲੇਗਾ?
ਸਰ ਇਹ ਇੱਕ ਸੌ ਇੱਕ ਨੇ ਇੱਕ ਸੌ ਦਸ ਪਰਸੈਂਟ, ਪਰ ਸਾਨੂੰ ਥੋੜਾ ਅਵੇਅਰ ਤਾਂ ਹੋਣਾ ਪਏਗਾ ਨਾ। ਹੁਣ ਤੁਸੀਂ ਗੱਲ ਕਰ ਰਹੇ ਸੀ ਕਿ ਮੇਲ ਤੇ ਫੀਮੇਲ ਇਕੁਅਲੀ ਕਿੱਦਾਂ ਰਿਸਪੌਂਸੀਬਲ ਹੈਗੇ ਆ, ਹਨਾ ਸਰ? ਇਹ ਉਹਨਾਂ ਨੇ ਫਸਟ ਮੰਥ ਤੋਂ ਹੀ ਇਹ ਦੋਨੋਂ ਫਾਰਮੂਲਾਜ਼ ਬੜਾ ਈਜ਼ੀਲੀ ਲੈ ਸਕਦੇ ਆ, ਕਿਉਂਕਿ ਇਹ ਕਾਰਨ ਕੀ ਬਣਨਾ ਹੁੰਦੇ, ਕੋਈ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬਲੱਡ ਥੋੜਾ ਜਿਹਾ ਬਲੱਡ ਲੱਗ ਗਿਆ ਜੀ, ਕਹਿੰਦੇ ਪ੍ਰੋਬਲਮ ਹੋ ਗਈ, ਫਿਰ ਡਾਕਟਰ ਕੋਲ ਚਲੇ ਜਾਂਦੇ, ਡਾਕਟਰ ਕਹਿੰਦੇ ਜੀ ਅਬੋਰਟ ਕਰਨਾ ਪਏਗਾ, ਇਹ ਬੱਚਾ ਨਹੀਂ ਠਹਿਰ ਸਕਦਾ, ਇਹ ਦਿੱਕਤਾਂ ਆਉਂਦੀਆਂ।
ਜੀ ਜੀ
ਤਾਂ ਫਿਰ ਅਸੀਂ ਕਿਉਂ ਨਹੀਂ ਪਹਿਲੇ ਮਹੀਨੇ ਤੋਂ ਹੀ, ਇਹ ਦਹੀਂ ਕਿੰਨਾ ਫਾਇਦੇ ਦਾ ਸਰ, ਜ਼ਬਰਦਸਤ ਬੈਨੀਫਿਟ ਹੈ ਪ੍ਰੈਗਨੈਂਸੀ ਦੇ ਵਿੱਚ, ਕਿਉਂ ਨਾ ਅਸੀਂ ਪਹਿਲੇ ਮਹੀਨੇ ਤੋਂ ਹੀ ਸ਼ੁਰੂ ਕਰ ਲਈਏ, ਸਾਨੂੰ ਇਹ ਵਾਲਾ ਦਿਨ ਦੇਖਣਾ ਹੀ ਨਾ ਪਵੇ।
ਕੀ ਬਾਤ। ਹੂੰ
ਤੇ ਦੂਸਰਾ ਸਰ ਇਸ ਦਾ ਇੱਕ ਹੋਰ ਫਾਇਦਾ, ਕਈ ਵਾਰੀ ਕੀ ਹੁੰਦਾ ਹੈ ਕਿ ਕੋਈ ਵੀ ਹਾਰਮੋਨਲ ਪ੍ਰੋਬਲਮਸ ਜਾਂ ਫਾਈਬਰੋਇਡ ਜਾਂ ਸਿਸਟ ਇੰਨੇ ਵੱਡੇ ਸਾਈਜ਼ ਦੀਆਂ ਹੁੰਦੀਆਂ ਕਿ ਐਕਸੈਸ ਬਲੀਡਿੰਗ, ਫੀਮੇਲ ਨੂੰ ਪੂਰਾ ਪੂਰਾ ਮਹੀਨਾ, ਦੋ ਦੋ ਮਹੀਨੇ ਬਲੀਡਿੰਗ ਰੁਕਦੀ ਨਹੀਂ ਸਰ।
ਹੂੰ ਹੂੰ
ਉਸ ਦੇ ਵਿੱਚ ਉਹਨਾਂ ਨੇ ਦਵਾਈ ਲੈਣ ਦੀ ਬਜਾਏ ਅਗਰ ਇਹ ਪਾਊਡਰ ਲੈਣ ਤਾਂ ਉਹਨਾਂ ਦੀ ਐਕਸੈਸ ਬਲੀਡਿੰਗ ਜਿਹੜੀ ਹੈ ਉਹ within within fifteen days recover ਹੋ ਜਾਏਗੀ।
ਹੂੰ
ਪਰ ਉਹ ਜਦੋਂ ਮੰਥਲੀ ਇਹਨੂੰ ਲੈਣਗੇ ਤਾਂ ਨੈਕਸਟ ਮੰਥ ਤੱਕ ਇਹ ਰਿਕਵਰ ਹੋ ਜਾਏਗੀ। ਔਰ ਹੁਣੇ ਅਸੀਂ ਮੇਲ ਦੀ ਵੀ ਨਾਲ ਗੱਲ ਕਰ ਰਹੇ ਸੀ ਸਰ, ਪਾਇਲਸ ਜਿਹੜੀ ਡਿਜ਼ੀਜ਼ ਸਾਨੂੰ ਪਤਾ ਹੈ, ਪਾਇਲਸ ਦੇ ਵਿੱਚ ਇਹ ਬਲੱਡ ਵਾਲਾ ਰੋਲ ਹੁੰਦਾ ਹੈ, ਇਹ ਮੇਲ ਔਰ ਫੀਮੇਲ ਦੋਨੋਂ ਹੀ ਪਾਇਲਸ ਦੇ ਵਿੱਚ ਵੀ ਯੂਜ਼ ਕਰ ਸਕਦੇ ਹੈਗੇ ਆ।
ਜੀ ਜੀ। ਅੱਛਾ ਮੈਮ, ਫਿਰ ਚਲੋ ਇਹ ਤਾਂ ਗੱਲ ਹੋ ਗਈ, ਪਰ ਬਹੁਤ ਸਾਰੀ ਫਿਰ ਸਵਾਲ ਪਹਿਲੇ ਵਾਲੀ ਵੀਡੀਓ ਦੇ ਵਾਲਾ ਅਸੀਂ ਮੈਂ ਤੁਹਾਡੇ ਤੋਂ ਕਰਨਾ ਚਾਹਾਂਗਾ। ਇਹ ਨੁਸਖੇ, ਇਹ ਟੋਟਕੇ, ਇਹ ਫਾਰਮੂਲੇ ਅਸੀਂ ਇਸਤੇਮਾਲ ਕਰ ਲਏ, ਪਰ ਫਿਰ ਵੀ ਸਾਡੀ ਗੱਲ ਨਹੀਂ ਬਣ ਰਹੀ, ਫਿਰ ਵੀ ਪ੍ਰੈਗਨੈਂਸੀ ਨਹੀਂ ਹੋ ਰਹੀ, ਜਾਂ ਪ੍ਰੈਗਨੈਂਸੀ ਹੋ ਰਹੀ ਹੈ ਤਾਂ ਮਿਸਕੈਰੇਜ ਹੋ ਰਿਹਾ, ਅਬੋਰਟ ਕਰਵਾਉਣਾ ਪੈ ਰਿਹਾ ਵਾਰ-ਵਾਰ। ਕਈ ਵਾਰ ਹੁੰਦਾ ਕਿ ਬੱਚਾ ਬਾਈ ਬਰਥ ਹੀ ਜਿਹੜਾ ਅਸੀਂ ਕਹਿ ਲਈਏ ਕਿ ਡੈਡ ਜਿਹੜਾ ਜਨਮ ਲੈਂਦਾ, ਮਰਿਆ ਹੋਇਆ ਜਿਹੜਾ ਪੈਦਾ ਹੁੰਦਾ, ਫਿਰ ਉਹਦਾ ਵਾਸਤੇ ਤੁਸੀਂ ਕੀ ਨੁਸਖੇ, ਕੀ ਟੋਟਕੇ, ਫਾਰਮੂਲੇ ਰੱਖੇ ਹੋਏ ਨੇ, ਕੋਈ ਰੱਖੇ ਹੋਏ ਨੇ ਤੁਸੀਂ?
ਸਰ ਅਸੀਂ ਹੁਣ ਅੱਜ ਗੱਲ ਕਰ ਰਹੇ ਹਾਂ, ਪਿਛਲੀਆਂ ਬੜੀਆਂ ਵੀਡੀਓਜ਼ ਦੇ ਵਿੱਚ ਮੈਂ ਸੌਭਾਗਿਆ ਮੈਡੀਸਿਨਸ ਦੀ ਗੱਲ ਕੀਤੀ ਹੈਗੀ ਹੈ।
ਸਰ, ਜਦੋਂ ਤੋਂ ਆਪਾਂ ਤੁਸੀਂ ਸਾਡੇ ਕੋਲ ਆਉਣ ਲੱਗੇ, ਵੀਡੀਓਜ਼ ਬਣਾ ਰਹੇ ਹਾਂ ਸਰ, ਟੱਚ ਵੁੱਡ, ਇਦਾਂ ਇਦਾਂ ਦੇ ਕੇਸ ਆ। ਇਹ ਸੁਭਾਗਿਆ ਮੈਂ ਦਿੰਨੀ ਆ ਜਿਵੇਂ ਤਿੰਨ ਮੰਥ ਦਾ ਟ੍ਰੀਟਮੈਂਟ ਸਰ, ਸੁਭਾਗਿਆ ਦੇ ਤਿੰਨ ਕੈਪਸੂਲ ਖਾਣ ਦੇ ਨਾਲ ਵੀ ਮੇਰੇ ਪੇਸ਼ੈਂਟਸ ਨੂੰ ਪ੍ਰੈਗਨੈਂਸੀ ਕਨਸੀਵ ਹੋ ਗਈ, ਜੋ ਬਹੁਤ ਟਾਈਮਾਂ ਤੋਂ ਨਹੀਂ। ਇਹ ਅਸੀਂ ਬਿਲਕੁਲ ਲਾਈਵ ਔਰ ਰਿਐਲਿਟੀ ਦੱਸ ਰਹੇ ਹੈਗੇ ਆ। ਓਨਲੀ ਤਿੰਨ ਕੈਪਸੂਲ। ਔਰ ਇੱਕ ਮੇਰੇ ਪੇਸ਼ੈਂਟ ਹੈਗੇ ਸਰ, ਉਹ ਮੈਡੀਸਨ ਲੈ ਗਏ ਬਹੁਤ ਟਾਈਮ ਤੋਂ, ਮੀਨਸ ਉਹਨਾਂ ਦੀ ਸ਼ਾਇਦ ਨੌਂ ਔਰ ਦਸ ਸਾਲ ਹੋ ਗਏ ਸੀ ਉਹਨਾਂ ਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਸੀਗੀ, ਤੇ ਉਹ ਇਹ ਮੈਡੀਸਨ ਲੈ ਗਏ ਸਰ, ਉਹਨਾਂ ਨੇ ਵਨ ਵੀਕ ਹੀ ਖਾਧੀ ਹੈਗੀ ਹੈ। ਵਨ ਵੀਕ ਖਾਣ ਬਾਅਦ ਉਹਨਾਂ ਦੀ ਪ੍ਰੈਗਨੈਂਸੀ ਪੋਜ਼ਿਟਿਵ ਆ ਗਈ ਤੇ ਮੈਨੂੰ ਗੱਲ ਕਰਦੇ ਕਿ ਮੈਡਮ, ਬਾਕੀ ਮੇਰੇ ਪਏ ਆ ਤੇ ਬਾਕੀਆਂ ਦਾ ਮੈਂ ਕੀ ਕਰਾਂ, ਕਿਉਂਕਿ ਪ੍ਰੈਗਨੈਂਸੀ ਤੇ ਮੇਰੇ ਇੱਕ ਹਫਤੇ ਦੀ ਮੈਡੀਸਨ ਦੇ ਨਾਲ ਹੀ ਕਵਰ ਹੋ ਗਈ। ਸਰ, ਇਹ ਇੰਨੀ ਫਸਟ ਕਲਾਸ ਚੀਜ਼ ਆ, ਇੰਨਾ ਫਸਟ ਕਲਾਸ ਫਾਰਮੂਲਾ ਹੈ। ਇਹ ਫੀਮੇਲ ਜਦੋਂ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਉਦੋਂ ਤੋਂ ਸ਼ੁਰੂ ਕਰਕੇ ਇਹਨੂੰ ਥਰੂ ਆਊਟ ਸਰ ਅੱਠ ਮੰਥ ਤੱਕ ਵੀ ਖਾ ਸਕਦੇ ਹੈਗੇ ਆ।
ਜੀ ਜੀ
ਇਹਦੇ ਨਾਲ ਜੋ ਵੀ ਕੰਪਲਿਕੇਸ਼ਨ ਹੈ ਉਹ ਤਾਂ ਰਿਕਵਰ ਹੋਣੀ ਹੀ ਹੋਣੀ ਹੈ, ਨਾਲ ਸਰ ਬੱਚੇ ਦਾ ਮਾਈਂਡ, ਬੱਚੇ ਦੀ health, ਬੱਚੇ ਦੇ ਜਿਹੜੇ ਅੰਗ ਹੈ ਉਹ ਸਾਰਿਆਂ ਨੂੰ ਇਸਨੇ ਰਿਕਵਰ ਕਰਨਾ ਹੈ।
ਹੂੰ
ਤੇ ਇਸ ਦੇ ਨਾਲ ਨਾਲ ਅਸੀਂ ਇੱਕ ਸਰ ਹੋਰ ਬਣਾਇਆ ਗਰਭਧਾਰਕ ਯੋਗ ਹੈ ਸਰ। ਇਹ ਇਹਦੇ ਨਾਲ ਮੈਂ ਦੋਨੋਂ ਫਾਰਮੂਲਸ ਇਹੀ ਦਿੰਨੀ ਹੈਗੀ ਆ। ਇਹ ਗਰਭਧਾਰਕ ਯੋਗ ਲੈ ਸਕਦੇ ਹੈਗੇ ਆ, ਇਹਦੇ ਨਾਲ ਵੀ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਹੈ ਸਰ, ਇਹ ਅੱਠ ਮਹੀਨੇ ਮਤਲਬ ਹੀ ਨਹੀਂ, ਤੁਸੀਂ ਇਹ ਦੋਨੋਂ ਚੀਜ਼ਾਂ ਅਗਰ ਮੇਰੀਆਂ ਸ਼ੁਰੂ ਕਰ ਲਈਆਂ ਕੰਸੈਪਸ਼ਨ ਤੋਂ ਲੈ ਕੇ ਅੱਠਵੇਂ ਔਰ ਨੌਵੇਂ ਮਹੀਨੇ ਤੱਕ, ਮੈਂ ਦਾਵਾ ਕਰਦੀ ਹਾਂ ਸਰ, ਇਹ ਮਤਲਬ ਉਹਨਾਂ ਦਾ ਮਿਸਕੈਰੇਜ ਛੱਡੋ, ਉਹਨਾਂ ਦਾ ਬੇਬੀ ਹੀ ਬਹੁਤ ਅੱਛਾ ਹੋਣਾ।
ਅੱਛਾ, ਇੱਕ ਗੱਲ ਹੋਰ ਹੈਗੀ ਜੀ, ਇੱਕ ਹੋਰ ਸਵਾਲ ਆਖਰ ਦੇ ਵਿੱਚ। ਬਹੁਤ ਵਾਰ ਹੁੰਦਾ ਸਾਡੀ ਭੈਣਾਂ ਨੂੰ ਬੀਪੀ ਕਰਕੇ ਕਨਸੀਵ ਹੀ ਨਹੀਂ ਹੁੰਦਾ ਜੀ ਜਿਨ੍ਹਾਂ ਨੂੰ, ਫਿਰ ਉੱਥੇ ਉਹ ਕੀ ਹੱਲ ਹੈ? ਇਹਨਾਂ ਇਹਨਾਂ ਚੀਜ਼ਾਂ ਨਾਲ ਹੱਲ ਹੋਏਗਾ?
ਸਰ, ਜਿਹੜੀ ਬੀਪੀ ਦੀ ਪ੍ਰੋਬਲਮ ਹੈਗੀ ਹੈ ਉਹ ਅਸੀਂ ਇਨੀਸ਼ੀਅਲ ਸਟੇਜ ਤੇ ਡਿਸਕਸ ਕੀਤਾ ਸੀਗਾ ਕਿ ਵਾਤ ਔਰ ਪਿੱਤ ਤਾਂ ਅਸੀਂ ਵਧਣ ਦੇਣੀ ਹੀ ਨਹੀਂ।
ਹੂੰ ਹੂੰ
ਫਿਰ ਵੀ ਸਰ ਅਗਰ ਅਗਰ ਉਹਨਾਂ ਨੂੰ ਬੀਪੀ ਦੀ ਪ੍ਰੋਬਲਮ ਹੈਗੀ ਹੈ ਜਾਂ ਬੀਪੀ ਜਿਹਦਾ ਵੱਧਦਾ ਹੈਗਾ ਸਰ, ਉਸ ਟਾਈਮ ਤੇ ਉਹਨਾਂ ਨੇ ਲੀਵਾ ਲੀਵਾ ਦੇ ਲੈ ਲੈਣੇ ਹੈ ਤੇ ਇਹ ਲੀਵਾ ਕਿਊ ਫਾਰਮੂਲਾਜ਼ ਦੇ ਨਾਲ ਉਹਨਾਂ ਦਾ ਬੀਪੀ ਵੀ ਰਿਕਵਰ ਹੋਣਾ ਆ, ਤੇ ਜਿਹੜਾ ਵੀਕੋਨਿਲ ਹੈਗਾ ਅਗਰ ਉਹ ਮੰਗਾ ਲੈਂਦੇ ਤਾਂ ਵੀ ਉਹਨਾਂ ਦਾ ਬੀਪੀ ਰਿਕਵਰ ਹੋ ਜਾਣਾ ਆ।
ਹੂੰ
ਇਹਨਾਂ ਇਹ ਤਾਂ ਸਰ ਹੋ ਗਿਆ ਮੈਡੀਸਨ ਜਿਹੜੀਆਂ ਅਸੀਂ ਤਿਆਰ ਕੀਤੀਆਂ, ਅਦਰਵਾਈਜ਼ ਇਹ ਫਾਰਮੂਲਾਜ਼ ਯੂਜ਼ ਕਰ ਲੈਣ, ਉਹਨਾਂ ਦਾ ਬੀਪੀ ਮਤਲਬ ਹੀ ਨਹੀਂ ਸਰ ਉਹਨਾਂ ਦਾ ਇਨਕਰੀਜ਼ ਹੋ ਜਾਏ।
ਜੀ ਜੀ ਚਲੋ ਅੱਛਾ ਜੀ, ਫਿਰ ਹਰਮੀਤ ਜੀ, ਜਾਂਦੇ ਜਾਂਦੇ ਇਹਨਾਂ ਫਾਰਮੂਲੇ ਨੂੰ ਵੀ ਇੱਕ ਪਾਸੇ ਦੱਸ ਦਈਏ, ਇਹਨਾਂ ਤੁਹਾਡੇ ਨੁਸਖਿਆਂ ਨੂੰ ਵੀ ਇੱਕ ਪਾਸੇ ਅਸੀਂ ਲਾ ਦਈਏ, ਤਾਂ ਸਾਨੂੰ ਇਹ ਦੱਸੋ ਵੀ ਬਹੁਤ ਵਾਰ ਹੁੰਦਾ ਹੈ ਕਿ ਜਦੋਂ ਸਾਡੀ ਕੋਈ ਧੀ, ਸਾਡੀ ਕੋਈ ਭੈਣ, ਸਾਡੀ ਕੋਈ ਮਾਂ ਗਰਭ ਧਾਰਨ ਕਰਦੀ, ਉਸ ਤੋਂ ਬਾਅਦ ਹਾਰਮੋਨ ਇਨਬੈਲੈਂਸ ਬਹੁਤ ਵਾਰ ਹੁੰਦਾ, ਇੱਕਦਮ ਗੁੱਸਾ ਆ ਗਿਆ, ਇੱਕਦਮ ਬਹੁਤ ਵਧੀਆ ਮੂਡ ਹੋ ਗਿਆ, ਇੱਕਦਮ ਖਾਣੇ ਨੂੰ ਦਿਲ ਕਰਦਾ, ਇੱਕਦਮ ਬਿਲਕੁਲ ਵੀ ਭੁੱਖ ਨਹੀਂ ਲੱਗਦੀ। ਫਿਰ ਉਸ ਤਰ੍ਹਾਂ ਦੇ ਹਾਲਾਤਾਂ 'ਚ ਇਹਨਾਂ ਨੁਸਖਿਆਂ ਦੇ ਫਾਰਮੂਲਿਆਂ ਦੀ ਮੈਨੂੰ ਲੱਗਦਾ ਕਿ ਨਾ ਤਾਂ ਉਹ ਕਰ ਸਕਦੇ ਨੇ, ਨਾ ਉਹਨਾਂ ਕੋਲ ਇੰਨੀ ਹਿੰਮਤ ਹੁੰਦੀ ਹੈ। ਫਿਰ ਉਹਨਾਂ ਵਾਸਤੇ ਕੋਈ ਨੁਸਖਾ ਟੋਟਕਾ ਜਾਂਦੇ ਜਾਂਦੇ ਤੁਸੀਂ ਕੀ ਦੋਗੇ?
ਸਰ, ਜੇ ਮੈਂ ਸੌਖਾ ਜਿਹਾ ਤਰੀਕਾ ਦੱਸਾਂ, ਜੇ ਕੋਈ ਵੀ ਕੰਪਲਿਕੇਸ਼ਨ ਆ ਗਈ, ਅਸੀਂ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਗੱਲ ਕੀਤੀ ਸੀਗੀ ਕਿ ਮਿੱਟੀ ਕਾ ਮਾਧੋ ਮਿੱਟੀ ਦੇ ਵਿੱਚ ਹੀ ਮਿਲ ਜਾਣਾ, ਹਨਾ ਸਰ?
ਜੀ
ਤੇ ਉਹ ਕਹਿੰਦੇ ਕਿ ਮਿੱਟੀ ਉਹੀ ਮਿੱਟੀ ਬਣਨਾ, ਅਗਲਾ ਬੀਜ ਤਿਆਰ ਹੋਣਾ। ਸੌਖਾ ਜਿਹਾ ਤਰੀਕਾ, ਕੁਛ ਨਾ ਕਰਨ ਸਰ, ਉਹ ਮਿੱਟੀ ਦੇ ਵਿੱਚ ਮਿੱਟੀ ਉਹਨੂੰ ਉਹਦੇ 'ਚ ਬੱਠਲ ਦੇ ਵਿੱਚ, ਜਿਹੜਾ ਬੱਠਲ ਆਪਾਂ ਬੋਲਦੇ ਆ, ਉਹਦੇ ਵਿੱਚ ਮਿੱਟੀ ਲੈ ਕੇ, ਪਰ ਮਿੱਟੀ ਕੋਈ ਗਰਮ ਉਹਨਾਂ ਨੇ ਡੈਜ਼ਰਟ ਵਾਲੀ ਨਹੀਂ ਲੈਣੀ ਹੈਗੀ, ਉਹਨਾਂ ਨੇ ਲਾਲ ਮਿੱਟੀ ਲੈਣੀ ਹੈਗੀ ਹੈ ਸਰ। ਬਾਕੀ ਜੇ ਫਿਰ ਵੀ ਉਹਨਾਂ ਨੇ ਮਿੱਟੀ ਬਾਰੇ ਪੁੱਛਣਾ ਵੀ ਕਿਹੜੀ ਮਿੱਟੀ 'ਚ ਅਸੀਂ ਪੈਰ, ਮਿੱਟੀ ਦੇ ਵਿੱਚ ਪੈਰਾਂ ਨੂੰ ਸਰ ਡੇਲੀ ਪੰਦਰਾਂ ਤੋਂ ਵੀਹ ਮਿੰਟ ਕਿੰਨਾ ਕੁ ਉਹਨਾਂ ਨੇ ਪਾਣੀ ਪਾਉਣਾ, ਕਿੰਨਾ ਕੁ ਮੋਇਸਚਰ ਕਰਨਾ, ਉਹ ਮੈਨੂੰ ਉਹ ਕਾਲ ਕਰ ਸਕਦੇ ਆ, ਮੈਨੂੰ ਪੁੱਛ ਸਕਦੇ ਹੈਗੇ ਕਿ ਜਿਹੜਾ ਇਹ ਮਿੱਟੀ ਵਾਲੇ ਲੇਪ ਦਾ ਫਾਰਮੂਲਾ ਹੈ ਮੈਮ, ਇਹ ਅਸੀਂ ਕਿਸ ਟਾਈਮ ਤੋਂ ਸ਼ੁਰੂ ਕਰਨਾ ਹੈ ਤੇ ਕਿੰਨਾ ਟਾਈਮ ਰੱਖਣਾ ਹੈ ਇਹਦੇ ਬਾਰੇ। ਸਰ, ਉਹ ਮੈਨੂੰ ਕੰਟੈਕਟ ਕਰਨ ਤੇ ਇਹਦੇ ਬਾਰੇ ਮੈਂ ਹੋਰ ਡਿਟੇਲ 'ਚ ਜ਼ਰੂਰ ਦੱਸਾਂਗੀ।
ਜੀ, ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਵੀ ਅਗਰ ਕੋਈ ਵੀ ਦਿੱਕਤ, ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਮਿੱਟੀ ਦੇ ਵਿੱਚ ਪੈਰ ਦੇ ਕੇ ਉਹਨੂੰ ਠੀਕ ਰੱਖਿਆ ਜਾ ਸਕਦਾ ਹੈ।
ਸਰ, ਹੁਣੇ ਤੁਸੀਂ ਬੀਪੀ ਦੀ ਗੱਲ ਵੀ ਕੀਤੀ ਸੀ ਨਾ, I think ਸਰ, ਮਿੱਟੀ ਦੇ ਵਿੱਚ ਠੰਡਕ ਤਾਂ ਹੋਣੀ ਹੋਣੀ ਹੈਗੀ ਹੈ, ਔਰ ਸਰ ਜੇ ਠੰਡਕ ਜਾਏਗੀ, ਹੋਰ ਤਾਂ ਹੋਰ ਸਰ ਮਿੱਟੀ ਦਾ ਲੇਪ ਉਹ ਅਗਰ ਐਬਡੋਮਨ ਤੇ ਕਰ ਲੈਂਦੇ ਹੈ ਨਾ, ਤਾਂ ਵੀ ਸਰ ਬੱਚੇ ਨੂੰ ਬਹੁਤ ਫਾਇਦਾ ਹੋਣਾ ਹੈਗਾ।
ਜੀ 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 ਹੂੰ
ਸਾਡਾ ਬੀਪੀ ਵੀ ਰਿਕਵਰ ਹੋ ਜਾਣਾ, ਪ੍ਰੈਗਨੈਂਸੀ ਰਿਲੇਟਡ ਸਾਰੀਆਂ ਪ੍ਰੋਬਲਮਸ ਵੀ ਕਵਰ ਹੋ ਜਾਣੀ ਹੈ। ਮਿੱਟੀ ਦਾ ਸਰ ਬਹੁਤ ਫਾਇਦਾ ਹੈ।
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਹਰਮੀਤ ਜੀ ਸਾਰੀ ਗੱਲਬਾਤ ਦੇ ਲਈ ਔਰ ਇੰਨਾ ਚੰਗਾ ਔਰ ਇੰਨਾ ਵਧੀਆ ਨੁਸਖਾ ਦੇਣ ਵਾਸਤੇ। ਸੋ ਤੁਹਾਨੂੰ ਤਸਵੀਰਾਂ ਅਸੀਂ ਦਿਖਾ ਦਿੰਦੇ ਹਾਂ। ਔਲਾ ਹੈ ਚਾਂਦੀ ਰੰਗੇ, ਜਿਹਦੇ ਉੱਪਰ ਚਾਂਦੀ ਦਾ ਵਰਕ ਲਗਾਇਆ ਹੋਇਆ ਹੈ ਔਰ ਨਾਲ ਜਿਹੜਾ ਨਾਰੀਅਲ ਹੈਗਾ, ਭੂਰਾ ਨਾਰੀਅਲ, ਉਹਦੇ ਜਿਹੜੇ ਜਟਾਵਾਂ ਨੇ ਉਹਨਾਂ ਨੂੰ ਫੂਕ ਕੇ ਇਹ ਜਿਹੜੀ ਭਸਮ ਬਣਾਈ ਹੋਈ ਹੈ, ਮਿਸ਼ਰੀ ਹੈ, ਦਹੀਂ ਹੈ, ਇਹਨੂੰ ਮਿਕਸ ਕਰਨ ਤੋਂ ਬਾਅਦ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਮਿਸਕੈਰੇਜ ਨਾਲ ਸੰਬੰਧਿਤ ਨੇ, ਬਲੀਡਿੰਗ ਨਾਲ ਸੰਬੰਧਿਤ ਨੇ, ਹਰਮੀਤ ਜੀ ਨੇ ਦੱਸਿਆ ਕਿ ਉਹ ਠੀਕ ਹੋ ਸਕਦੀਆਂ ਨੇ। ਪਰ ਮੇਰੀ ਸਲਾਹ, ਮੇਰਾ ਮਸ਼ਵਰਾ, ਮੇਰੀ ਚੇਤਾਵਨੀ ਸਭ ਨੂੰ ਇਹ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਕਰਨਾ ਹੈ ਤਾਂ ਉਸ ਦੇ ਲਈ ਇੱਕ ਵਾਰ ਚੰਗੇ vaid ਹਕੀਮ ਡਾਕਟਰ ਦੀ ਸਲਾਹ ਹੈ ਜਿਹੜੀ ਉਹ ਜ਼ਰੂਰੀ ਹੈ, ਕਿਉਂਕਿ ਬਹੁਤ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਤੁਹਾਨੂੰ ਫਾਇਦੇ ਦੀ ਥਾਂ ਤੇ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।